ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਿੰਡ ਪੰਜਗਰਾਈਂ ਕਲਾਂ ਜਿਹੜੀ ਆਪਾਂ ਦਰਗਾਹ ਇੱਥੇ ਖੜ੍ਹੇ ਆ। ਅੱਜ ਠੇਕੇਦਾਰ ਸਾਹਿਬ ਨੂੰ ਸੱਦਿਆ ਸੀਗਾ। ਇਹ ਸਾਡੇ ਠੇਕੇਦਾਰ ਸਾਹਿਬ ਆ ਸ਼ੈੱਡਾਂ ਵਾਲੇ, ਤੇ ਇਹਨਾਂ ਨੂੰ ਸੱਦਿਆ ਸੱਦਿਆ ਸੀਗਾ, ਗਿਣਤੀ ਮਿਣਤੀ ਕਰਾਈ ਆ। ਪ੍ਰਧਾਨ ਸਾਹਿਬ ਖੜ੍ਹੇ ਆ, ਆ ਬਾਈ ਮੈਂਬਰ ਸਾਰੇ ਇੱਥੋਂ ਦੇ ਜਿਹੜੇ ਕਮੇਟੀ ਦੇ ਮੈਂਬਰ ਆ, ਬਾਬਾ ਜੀ ਹੁਣੀ ਬੈਠੇ ਆ। ਇਹਨਾਂ ਨੂੰ ਸੱਦਿਆ ਸੀ ਇੱਥੇ ਸ਼ੈੱਡ ਪਾਉਣ ਦੇ ਖਾਤਰ। ਇਹ ਐਸਟੀਮੇਟ ਲਾ ਕੇ ਦੇਣਗੇ, ਉਸ ਤੋਂ ਬਾਅਦ ਸੰਗਤ ਨੂੰ ਬੇਨਤੀ ਕਰਾਂਗੇ ਇਹ ਜੋ ਵੀ ਇਹਨਾਂ ਦਾ ਖਰਚਾ ਅੱਜ ਸ਼ਾਮ ਤੱਕ ਆਪਾਂ ਨੂੰ ਦੱਸ ਦੇਣਗੇ ਵੀ ਇੰਨਾ ਖਰਚਾ ਜਿਹੜਾ ਇਹ ਸ਼ੈੱਡ ਦਾ ਆਊਗਾ। ਕਿੰਨੇ ਬਾਈ, ਕਿੰਨਾ ਬਾਈ ਬਣਿਆ ਆਪਣਾ?
ਇਹ ਬਣ ਗਿਆ ਜੀ ਬਿਆਲੀ ਬਾਈ ਤੀਹ ਦਾ।
ਬਿਆਲੀ ਬਾਈ ਤੀਹ ਦਾ ਸ਼ੈੱਡ ਤੇ ਸਤਾਰਾਂ ਫੁੱਟ ਉੱਚਾ, ਤੇ ਇਹ ਆਪਣੇ ਕੋਲੇ ਆਇਆ। ਤੇ ਸੰਗਤ ਨੇ ਸਹਿਯੋਗ ਕਰਨਾ ਔਰ ਆਪਾਂ ਇੱਥੇ ਜਿਹੜੇ ਇਹ ਸਾਰਾ ਆਹ ਜਿਹੜਾ ਖਾਲੀ ਪਿਆ ਜਗ੍ਹਾ, ਇਹ ਆਪਾਂ ਸਾਰੀ ਸ਼ੈੱਡ ਨਾਲ ਕਵਰ ਕਰ ਦੇਣੀ ਆ। ਤੇ ਇੱਧਰ ਸਫਾਈਆਂ ਸ਼ੁਰੂ ਕੀਤੀਆਂ। ਤਿੰਨ ਦਿਨ ਪਹਿਲਾਂ ਇੱਧਰ ਸਾਰੀ ਸਫਾਈ ਕੀਤੀ ਸੀ, ਇਸ ਦਰਬਾਰ ਦੀ ਸਫਾਈ ਕੀਤੀ ਸੀਗੀ। ਬਹੁਤ ਕਾਲਸ ਤੇ ਬੁਰਾ ਹਾਲ ਸੀ। ਆਹ ਦੇਖੋ ਹੁਣ ਸਫਾਈ ਦਿਸ ਰਹੀ ਹੈ ਨਾ, ਸਾਰਾ ਸਾਫ਼ ਹੈ। ਤੇ ਅੱਜ ਆਹ ਕਮਰਾ ਵੀ ਦਰਬਾਰ ਦਾ ਸਾਫ਼ ਕਰ ਰਹੇ ਆ, ਦੇਖੋ। ਇਹ ਵੀ ਬੁਰਾ ਹਾਲ ਸੀ, ਇਹ ਵੀ ਅੱਜ ਜਿਹੜਾ ਇਹ ਬਾਹਰ ਕਢਾਏ ਆ, ਬਸਤਰ ਵਗੈਰਾ ਬਾਹਰ ਕਢਾ ਕੇ ਤੇ ਇਹਨੂੰ ਅੱਜ ਧੋਵਾਂਗੇ। ਬਹੁਤ ਮਾੜਾ ਹਾਲ ਆ, ਸਫਾਈ ਵੱਲ ਜਮਾਂ ਵੀ ਧਿਆਨ ਨਹੀਂ। ਉਸ ਤੋਂ ਬਾਅਦ ਅੱਜ ਆਹ ਕਮਰਾ ਵੀ ਧੋਵਾਂਗੇ। ਤੇ ਆਹ ਸਫਾਈ ਸਫੂਈ ਸਾਰੀ ਚੱਲ ਰਹੀ ਆ ਦਰਗਾਹ ਦੀ, ਕਿਉਂਕਿ ਦਰਗਾਹ ਦੀ ਸਫਾਈ ਵੱਲ ਬਿਲਕੁਲ ਧਿਆਨ ਨਹੀਂ ਸੀ, ਠੀਕ ਹੈ ਨਾ, ਬਿਲਕੁਲ ਵੀ ਧਿਆਨ ਨਹੀਂ ਸੀ। ਇੱਥੇ ਘਾਹ ਸੀ ਬਹੁਤ ਜ਼ਿਆਦਾ, ਇੱਥੇ ਰੂੜੀ ਲੱਗੀ ਹੋਈ ਸੀ, ਇੱਥੇ ਘਾਹ ਸੀ। ਤੇ ਆਹ ਦੇਖੋ ਜੀ, ਆਹ ਬਾਬੇ ਦਾ ਢੋਲ ਆ ਗਿਆ, ਤੇ ਉੱਧਰ ਵੀ ਘਾਹ ਸੀ। ਸੋ ਬਹੁਤ ਵਧੀਆ ਰਾਤ ਸੰਗਤ ਆਈ ਸੀ, ਉਹ ਹੁਣ ਉਹ ਵੀ ਆਂਦੀ ਸੀ, ਆਂਦੀ ਯਾਰ ਬਹੁਤ ਵਧੀਆ ਕੰਮ ਹੋਇਆ, ਇੰਨੀ ਸਫਾਈ ਦਿਸ ਰਹੀ ਇੱਥੇ ਹੁਣ। ਪਹਿਲਾਂ ਇੱਥੇ ਸਫਾਈ ਨਹੀਂ ਹੁੰਦੀ ਸੀਗੀ ਔਰ ਇੱਥੇ ਨਸ਼ੇ ਪੱਤੇ ਵਾਲੇ ਜਿਹੜੇ ਬੰਦੇ ਬੈਠੇ ਰਹਿੰਦੇ ਸੀ, ਨਸ਼ਾ ਪੀ ਜਾਂਦੇ ਸੀ। ਔਰ ਬੁੜੀਆਂ ਨੇ ਇੱਥੋਂ ਤੱਕ ਵੀ ਕਿਹਾ ਵੀ ਅਸੀਂ ਜਦੋਂ ਮੱਥਾ ਟੇਕਣ ਆਉਂਦੇ ਸੀ ਨਾ ਸ਼ਾਮ ਨੂੰ, ਅਸੀਂ ਆਪਦੀਆਂ ਕੰਨਾਂ 'ਚੋਂ ਹੱਥਾਂ 'ਚੋਂ ਗਹਿਣੇ ਗੱਟੇ ਲਾਹ ਕੇ ਆਉਂਦੇ ਸੀ ਵੀ ਉੱਥੇ ਪਤਾ ਨਹੀਂ ਗਾ ਬੈਠੇ ਰਹਿੰਦੇ ਆਪਣਾ ਨਸ਼ੇ।